ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਮੈਂ ਤੇ ਮੈਂ ਨਾ ਮੋਟਾ ਸੀ ਬਾਜ਼ਾਰ ਗਏ ਸੀਗੇ ਜੀ। ਆਹ ਸਾਡੀ ਸਕੂਟਰੀ ਨਾ ਪਾਣੀ 'ਚ ਬੰਦ ਹੋ ਗਈ। ਮੋਟੇ, ਸਕੂਟਰੀ ਬੰਦ ਹੋ ਗਈ ਆਪਣੀ। ਹੈਂ, ਕਿੰਨਾ ਕੁ ਪਾਣੀ ਸੀਗਾ? ਉਹ ਦੇਖੋ ਵੀਰੇ, ਇੱਧਰ ਨਾ ਆਇਓ, ਪਾਣੀ ਬਹੁਤ ਜ਼ਿਆਦਾ ਹੈਗਾ ਵੀਰੇ, ਧਿਆਨ ਰੱਖਿਓ ਵੀਰੇ ਆਪਦਾ। ਆਹ ਦੇਖੋ ਜੀ, ਪਾਣੀ ਦੇਖੋ ਕਿੰਨਾ ਜ਼ਿਆਦਾ ਹੈਗਾ। ਉਹ ਦੇਖੋ ਜੀ ਪਾਣੀ ਦੇਖੋ। ਚੱਲ ਮੋਟੇ, ਚੱਕ ਸਕੂਟਰੀ। ਬਣਾਤੀ ਦੇਖ।
ਇੱਧਰ ਆ, ਇੱਧਰ ਪ੍ਰਵੀਨ ਡਾਕਟਰ ਕੋਲੇ ਦਿਖਾ।
ਬਣਾ ਦੇ।
ਇੱਧਰ ਰਾਮਬਾਗ ਰੋਡ।
ਆਹ ਦੇਖੋ ਵੀਰੇ, ਪਾਣੀ ਕਿੰਨਾ ਜ਼ਿਆਦਾ ਦੇਖੋ। ਆਹ ਦੇਖੋ ਵੀਰੇ, ਪਾਣੀ ਬਹੁਤ ਜ਼ਿਆਦਾ ਹੈਗਾ। ਸਕੂਟਰੀ ਮੋਟਰਸਾਈਕਲ ਬਾਹਰੇ ਨਾ ਕੱਢੋ। ਤੇ ਮੈਂ ਤੇ ਮੇਰਾ ਯਾਰ ਮੋਟਾ, ਸਾਡੀ ਸਕੂਟਰੀ ਬੰਦ ਹੋ ਗਈ ਸੀਗੀ। ਪਾਣੀ ਵੀਰੇ ਬਹੁਤ ਜ਼ਿਆਦਾ ਹੈਗਾ। ਗੱਲ ਕਰ ਸਲਾਂਸਰ 'ਚ ਪਾਣੀ ਨਹੀਂ ਪਿਆ ਤਾਂ ਬਚ ਗਈ ਸਕੂਟਰੀ, ਨਹੀਂ ਕੇਰਾਂ ਬੰਦ ਤਾਂ ਹੋ ਗਈ ਸੀਗੀ। ਆਹ ਦੇਖੋ ਜੀ, ਮੇਰਾ ਯਾਰ ਦੋਸਤ ਮੋਟਾ ਹੈਗਾ। ਹੈ ਮੋਟੇ? ਮੈਂ ਤੇ ਮੇਰਾ ਯਾਰ ਦੋਸਤ ਮੋਟਾ ਖਾ ਕੇ ਚਿਕਨ ਅਸੀਂ ਆਰ ਕੇ ਨਾਲ ਦੇ ਸੰਘੇੜਿਆਂ ਤੋਂ। ਮੋਟੇ ਟੈਂਕੀ ਹੋ ਗਿਆ ਫੁੱਲ ਤੇ ਬਾਰਿਸ਼ ਹੋ ਰਹੀ ਆ ਪੂਰੀ ਵਧੀਆ।
40 ਘੰਟੇ ਹੋ ਗਏ ਵੀਰੇ, 40 ਘੰਟੇ ਲਗਾਤਾਰ ਮੀਂਹ ਪੈਂਦੇ ਨੂੰ।
40 ਘੰਟੇ ਹੋ ਚੁੱਕੇ।
ਲਗਾਤਾਰ ਮੀਂਹ ਪੈ ਰਿਹਾ।
ਹਲੇ ਹੋਰ ਨਹੀਂ ਪਤਾ 2 ਦਿਨ ਹੋਰ ਪਵੇ ਮੋਟੇ, ਹਨਾ?
2 ਦਿਨ ਮੀਂਹ ਹੋਰ।
ਹਾਂ, ਬੱਕਰੀਆਂ ਸਵੀਮਿੰਗ ਪੂਲ ਕਰਦੀਆਂ ਹੋਈਆਂ। ਆਹ ਦੇਖੋ ਜੀ ਬੱਕਰੀਆਂ।